ਅਨੂਪ ਕੌਰ ਨਾਮ ਦੀ ਇੱਕ ਵੈਸ਼ੀਆ ਆ ਜਿਹੜੀ ਆਨੰਦਪੁਰ 'ਚ ਰਹਿੰਦੀ ਆ। ਇੱਕ ਗੱਲ ਇੱਥੇ ਹੋਰ ਨੋਟ ਕਰਨ ਵਾਲੀ ਆ, ਇਹ ਤੋਂ ਪਹਿਲਾਂ ਜਿਹੜਾ 16 ਨੰਬਰ ਚਰਿੱਤਰ ਆ ਉਹਦੇ ਵਿੱਚ ਵੀ ਵੈਸ਼ੀਆ ਆ ਜਿਹੜੀ ਉੱਥੇ ਆਨੰਦਪੁਰ ਰਹਿੰਦੀ, ਪਰ ਆਨੰਦਪੁਰ 'ਚ ਵੈਸ਼ੀਆ ਹੀ ਰਹਿੰਦੀ ਸੀ, ਕਿਤੇ ਬਾਹਰੋਂ ਆ ਗਈਆਂ ਇਹ, ਬਾਹਰੋਂ ਆ ਕੇ ਉੱਥੇ ਆਨੰਦਪੁਰ 'ਚ ਰਹਿਣ ਲੱਗ ਪਈਆਂ, ਜਿੱਥੇ ਉਹਦਾ ਨਾਂ ਛਜੀਆ ਆ।
ਉਹਦਾ ਨਾਂ ਛਜੀਆ ਸੀ,
ਤੇ ਗੁਰੂ ਸਾਹਿਬ ਦੇ ਆਨੰਦਪੁਰ ਦੇ ਵਿੱਚ ਇਹ ਵੈਸ਼ੀਆ ਕੀ ਕਰ ਰਹੀਆਂ ਇੰਨੀਆਂ ਜਿਹੜੀਆਂ ਥਾਂ ਥਾਂ ਤੇ ਤੁਰੀਆਂ ਫਿਰਦੀਆਂ? ਅੱਛਾ, ਉਹ ਜਦੋਂ ਛਜੀਆ ਕੋ ਚਰਿੱਤਰ ਕੋਲ ਭੇਜਦਾ ਲਿਖਾਰੀ, ਜਿਹੜਾ ਰਾਮ ਤੇ ਸ਼ਾਮ ਲਿਖਾਰੀ ਆ, ਗੁਰੂ ਗੋਬਿੰਦ ਸਿੰਘ ਨਹੀਂ ਆ, ਪਰ ਗੁਰੂ ਸਾਹਿਬ ਨੂੰ ਉੱਥੇ ਭੇਜ ਰਿਹਾ ਆ, ਉਦੋਂ ਐਂਡ 'ਚ ਕਹਿ ਰਿਹਾ ਵੀ ਮੈਂ ਅੱਜ ਤੋਂ ਕੰਨਾਂ ਨੂੰ ਹੱਥ ਲਾਏ, ਮੈਂ ਅੱਜ ਤੋਂ ਬਾਅਦ ਕਿਸੇ ਦੀ ਜਨਾਨੀ ਕੋਲ ਨਹੀਂ ਜਾਊਂਗਾ। ਉਹ ਗੱਲ ਇਹ 'ਚ ਵੀ ਆਉਣੀ ਆ, ਜਿਹੜੀ ਆ ਰਾਈਟ ਸਾਈਡ 'ਤੇ ਆ ਰਿਹਾ ਨਾ, ਜਿਹੜੀ ਦਸਮ ਗ੍ਰੰਥ 'ਚੋਂ ਸੁੱਧ ਜਬ ਤੇ ਹਮ ਧਰੀ ਬਚਨ ਗੁਰਦੇ ਹਮਾਰ, ਉਹ ਇੱਥੇ ਵੀ ਆਉਂਦੀ ਆ ਗੱਲ ਤੇ ਉੱਥੇ ਵੀ ਆਉਂਦੀ ਆ ਇਹ ਗੱਲ ਵੀ ਮੈਂ ਬਾਅਦ 'ਚ ਨਹੀਂ ਕਦੀ ਵੀ ਆਊਂਗਾ। ਤੇ ਥੋੜ੍ਹੇ ਪੰਜ ਚਰਿੱਤਰ ਬਾਅਦ ਹੀ ਫੇਰ ਬੈਠਾ ਉੱਥੇ ਅਨੂਪ ਕੌਰ ਕੋਲ ਜਾ ਕੇ ਲਿਖਾਰੀ। ਗੁਰੂ ਸਾਹਿਬ ਨਹੀਂ ਆ, ਬਾਰ-ਬਾਰ ਮੈਂ ਕਹਿ ਰਿਹਾ ਇਹ ਗੁਰੂ ਸਾਹਿਬ ਅਸੀਂ ਨਹੀਂ ਮੰਨਦੇ 1% ਵੀ ਗੁਰੂ ਸਾਹਿਬ ਦੀ ਹੱਡਬੀਤੀ ਹੋ ਸਕਦੀ ਆ, ਪਰ ਇਹਨਾਂ ਨੇ ਪੂਰਾ ਜ਼ੋਰ ਲਾਇਆ ਹੋਇਆ ਇਸ ਗੱਲ ਨੂੰ ਪ੍ਰਮੋਟ ਕਰਨ ਦਾ। ਖੈਰ, ਉਹ ਕਹਿੰਦੇ ਵੀ ਉੱਥੇ ਚਲੇ ਗਈ ਤੇ ਉਹ ਕਹਿੰਦੀ ਉਹਦਾ ਮੋਹਿਤ ਹੋ ਗਈ ਰਾਜੇ ਦੇ ਉੱਤੇ, ਜਿਹੜਾ ਆਨੰਦਪੁਰ ਦਾ ਰਾਜਾ ਆ, ਤੇ ਉਹ ਕਹਿੰਦੀ ਆ ਵੀ ਭਾਈ ਮੇਰੇ ਕੋਲ ਨਾ ਬੜੇ ਜਾਦੂ ਟੂਣੇ ਆ, ਮੈਂ ਸ਼ਕਤੀਆਂ ਜਾਣਦੀ ਆ, ਮੰਤਰ ਆ ਮੇਰੇ ਕੋਲ, ਤੇ ਰਾਜੇ ਨੂੰ ਮੈਸੇਜ ਭੇਜਦੀ ਆ ਵੀ ਮੇਰੇ ਕੋਲ ਆ ਜਾ, ਮੈਂ ਮੰਤਰ ਦਊਂਗਾ। ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਹੜੇ ਬਾਣੀ ਮੂੰਹ ਜ਼ਬਾਨੀ ਕਹਿੰਦੇ ਆ ਇਹ ਟਕਸਾਲੀ ਵੀ ਉਹਨਾਂ ਨੂੰ ਸਾਰੀ ਯਾਦ ਸੀ, ਉਹਨਾਂ ਨੂੰ ਪਤਾ ਨਹੀਂ ਵੀ ਮੰਤਰ ਕੀ ਆ। ਗੁਰ ਕਿਆ ਮਾਨ ਸੱਚ ਜਾਣ ਨਿਜ ਨਿਧਾਨ ਮੰਤਰ, ਇਹ ਬਾਣੀ ਦਾ ਸ਼ਬਦ ਆ ਵੀ ਆਹ ਮੰਤਰ ਆ, ਗੁਰੂ ਦਾ ਕਿਹਾ ਮਾਨ ਇਹੀ ਤੇਰਾ ਖਜ਼ਾਨਾ ਆ ਤੇ ਇਹੀ ਮੰਤਰ ਆ। ਭੱਟਾਂ ਦੇ ਸਵਈਆਂ ਚ ਆਉਂਦੀ ਹੈ ਗੱਲ। ਤੇ ਇਹ ਮੰਤਰ ਕਿਹੜਾ ਲੈਣ ਗਏ ਸੀ ਇਹਦੇ ਕੋਲ, ਜਿਹੜਾ ਇੱਕ ਵੈਸ਼ੀਆ ਕੋਲ ਮਿਲਣਾ ਸੀ? ਕਹਿੰਦੇ ਜੀ ਭੇਸ ਬਦਲ ਕੇ ਰਾਜਾ ਉੱਥੇ ਆ ਜਾਂਦਾ ਰਾਤ ਨੂੰ ਵੀ ਮੰਤਰ ਲੈ ਕੇ ਆਉਣਾ ਮੈਂ। ਹੁਣ ਜੇ ਮੰਤਰ ਲੈਣਾ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤਾਂ ਉਹਨੂੰ ਭੇਸ ਬਦਲ ਕੇ ਜਾਣ ਦੀ ਕੀ ਲੋੜ ਸੀ? ਰਾਜੇ ਦੇ ਤੌਰ 'ਤੇ ਜਾਂਦੇ ਫਿਰ ਛੇਤੀ ਦੇ ਦਿੰਦੀ ਮੰਤਰ। ਭੇਸ ਬਦਲ ਕੇ ਇਸ ਕਰਕੇ ਜਾ ਰਹੇ ਵੀ ਲੋਕਾਂ ਨੂੰ ਪਤਾ ਨਾ ਲੱਗੇ ਵੀ ਕੀ ਆ ਇਹ ਕਹਾਣੀ ਦੇ ਮੁਤਾਬਕ। ਉਹ ਜਾ ਕੇ ਉੱਥੇ ਬਹਿ ਜਾਂਦੇ ਆ ਤੇ ਉਹ ਕਹਿੰਦੀ ਵੀ ਮੇਰੇ ਨਾਲ ਭੋਗ ਕਰੋ। ਇਹ ਸਾਰਿਆਂ ਨੇ ਪੜ੍ਹਿਆ ਹੋਣਾ ਇਹ ਸਾਰਾ ਚਰਿੱਤਰ। ਤੇ ਉਹ ਕਹਿੰਦਾ ਮੈਂ ਨਹੀਂ ਕਰ ਸਕਦਾ ਭੋਗ, ਵੀ ਮੈਂ ਆਹ ਜਿਹੜਾ ਛੰਦ ਰਾਈਟ ਸਾਈਡ 'ਤੇ ਆ ਰਿਹਾ ਆ।
ਭਾਜੀ ਸਾਰਿਆਂ ਦਾ ਨਾ ਕਹੋ ਵੀ, ਇਹ ਕਹੋ ਬਈ ਕਿਸੇ ਨੇ ਵੀ ਨਹੀਂ ਪੜ੍ਹਿਆ। ਇਹ ਦੋ ਚਾਰ ਜਿਹੜੇ ਸਪੋਰਟਰ ਆ, ਇਹਨਾਂ ਨੇ ਵੀ ਨਹੀਂ ਕਈ ਵਾਰ ਇਹ ਚਰਿੱਤਰ ਪੜ੍ਹੇ ਭਾਜੀ, ਤਾਂ ਇਹ ਅੱਖਾਂ ਬੰਦ ਕਰਕੇ ਨਾਲ ਸਰਟੀਫਿਕੇਟ ਦਿੰਦੇ ਆ। ਸੋ ਜੇ ਪੜ੍ਹੇ ਵੀ ਆ ਤਾਂ ਬੇਈਮਾਨ ਆ।
ਹੁਣ ਇਹ ਬਚਿੱਤਰ ਨਾਟਕ ਦੇ ਵਿੱਚੋਂ ਪਹਿਲਾਂ ਪੜ੍ਹ ਲਓ, ਸੁੱਧ ਜਬ ਤੇ ਹਮ ਧਰੀ ਰਾਈਟ ਸਾਈਡ ਤੇ ਜਿਹੜਾ ਆ ਰਿਹਾ, ਬਚਨ ਗੁਰ ਦਏ ਹਮਾਰ, ਕਹਿੰਦੇ ਮੇਰੇ ਗੁਰੂ ਨੇ, ਮਤਲਬ ਕਿ ਮੇਰੇ ਪਿਤਾ ਜੀ ਨੇ, ਮਤਲਬ ਕਿ ਗੁਰੂ ਤੇਗ ਬਹਾਦਰ ਜੀ ਨੇ, ਜੇ ਇਹ ਕਹਿੰਦੇ ਆ ਵੀ ਇਹ ਗੁਰੂ ਗੋਬਿੰਦ ਸਿੰਘ ਆ ਤੇ ਮੈਨੂੰ ਇਹ ਉਪਦੇਸ਼ ਦਿੱਤਾ ਹੋਇਆ। ਪੂਤ ਇਹ ਪ੍ਰਣ ਤੋਹੇ ਪ੍ਰਾਣ ਜਬ ਲਗ ਘਟ ਥਾਰੇ, ਕਹਿੰਦੇ ਹੇ ਪੁੱਤਰ ਤੇਰੀ ਇਹੀ ਪ੍ਰਤਿਗਿਆ ਕਿ ਜਦ ਤੱਕ ਤੇਰੇ ਸਰੀਰ ਵਿੱਚ ਪ੍ਰਾਣ ਹਨ। ਮੈਂ ਸਿੱਧੇ ਅਰਥ ਉਹੀ ਪੜ੍ਹ ਰਿਹਾ ਜਿਹੜੇ ਸਿੱਖੀ ਟੂ ਦਾ ਮੈਕਸ 'ਚ ਲਿਖੇ ਹੋਏ ਆ। ਨਿਜ ਨਾਰੀ ਕੇ ਸਾਥ ਨੇ ਤੁਮ ਨਿਤ ਬੜਾਇਓ, ਕਹਿੰਦੇ ਆ ਤਦ ਤੱਕ ਤੂੰ ਆਪਣੀ ਇਸਤਰੀ ਨਾਲ ਨਿਤ ਪ੍ਰੇਮ ਵਧਾਉਂਦਾ ਰਹਿ। ਪਰ ਨਾਰੀ ਕੀ ਸੇਜ ਭੂਲ ਸੁਪਨੇ ਹੂ ਨਾ ਜਾਇਓ, ਤੇ ਪਰਾਈ ਇਸਤਰੀ ਸੇਜ ਉੱਤੇ ਸੁਪਨੇ ਵਿੱਚ ਵੀ ਨਾ ਜਾਈ। ਪਰ ਨਾਰੀ ਕੇ ਭਜੇ ਸਹਿਸ ਬਾਸਵ ਭਗ ਪਾਏ, ਪਰ ਨਾਰੀ ਦੇ ਸੰਜੋਗ ਨਾਲ ਇੰਦਰ ਦੇ 1000 ਭੱਗ ਚਿੰਨ੍ਹ ਹੋ ਗਏ ਸੀ, ਜਿਹੜੇ ਕਹਿੰਦੇ ਬਾਣੀ 'ਚ ਵੀ ਲਿਖਿਆ ਜੀ, ਇਸ ਕਰਕੇ ਅਸ਼ਲੀਲ ਹੈ, ਇੱਥੇ ਵੀ ਲਿਖਿਆ। ਪਰ ਨਾਰੀ ਕੇ ਭਜੇ ਚੰਦਰ ਕਲੰਕ ਲਗਾਏ, ਉਸੇ ਕਹਾਣੀ ਦੇ ਵਿੱਚ ਚੰਦਰਮਾ ਨੂੰ ਵੀ ਕਲੰਕ ਲੱਗ ਗਿਆ ਸੀ। ਪਿਛਲੀ ਵਾਰ ਆਪਾਂ ਕਹਾਣੀ ਸੁਣਾਤੀ ਸੀ ਸੁਖਦੇਵ ਭਾਜੀ ਨੇ ਸਾਰੀ।
ਜੀ ਜੀ।
ਪਰ ਨਾਰੀ ਕੇ ਹੇਤ ਸੀਸ 10 ਸੀਸ ਗਵਾਇਓ, ਇੱਦਾਂ ਹੀ ਰਾਵਣ ਨੇ ਦਸੇ ਸਿਰ ਗਵਾਲੇ ਸੀ। ਹੋ ਪਰ ਨਾਰੀ ਕੇ ਹੇਤ ਕਟਕ ਕਵਰਨ ਕੋ ਘਾਇਓ, ਪਰ ਨਾਰੀ ਕੇ ਨੇਹੋ ਛੁਰੀ ਪਹਿਨੀ। ਫਾਲਤੂ ਦੀਆਂ ਲਾਈਨਾਂ ਬਹੁਤ ਜ਼ਿਆਦਾ ਲਿਖੀਆਂ ਆ। ਕਹਿੰਦੇ ਹੇ ਬਾਲਾ, ਸਾਡੇ ਕੋਲ ਦੇਸਾਂ ਦੇਸਾਂਤਰ ਤੋਂ ਨਾਰੀਆਂ ਆਉਂਦੀਆਂ ਹਨ, ਮਨ ਬਾਂਛਤ ਵਰ ਮੰਗ ਕੇ ਗੁਰੂ ਮੰਨਦੇ ਹੋਏ ਸੀਸ ਝੁਕਾਉਂਦੀਆਂ ਹਨ। ਮੈਂ ਆਪਣੇ ਚਿੱਤ ਵਿੱਚ ਸਿੱਖਾਂ ਨੂੰ ਪੁੱਤਰ ਅਤੇ ਉਹਨਾਂ ਨੂੰ ਧੀਆਂ ਸਮਝਦਾ ਹਾਂ। ਹੇ ਸੁੰਦਰੀ, ਉਹਨਾਂ ਨਾਲ ਮੈਂ ਰਮਣ ਕਿਸ ਤਰ੍ਹਾਂ ਕਰ ਸਕਦਾ ਹਾਂ? ਇਹ ਕਹਿੰਦਾ ਗੁਰੂ ਸਾਹਿਬ ਕਹਿ ਰਹੇ ਆ। ਹੁਣ ਜੇ ਪਿਤਾ ਨੇ ਕਿਹਾ ਸੀ ਵੀ ਤੂੰ ਸੁਪਨੇ 'ਚ ਵੀ ਉਹਦੀ ਸੇਜ ਤੇ ਨਹੀਂ ਆ, ਸੇਜ ਤੇ ਤਾਂ ਪਹੁੰਚ ਗਿਆ। ਉਹ ਇਹ ਥੋੜ੍ਹੀ ਕਿਹਾ ਸੀ ਵੀ ਉੱਥੇ ਚਲੇ ਜਾਈਂ ਪਰ ਤੂੰ ਕੁਝ ਕਰੀ ਨਾ। ਇੱਕ ਫਿਲਮ ਸੀਗੀ, ਉਹ ਕਹਿੰਦਾ ਮੈਂ ਸ਼ਰਾਬ ਨਹੀਂ ਪੀਂਦਾ, ਉਹ ਚਲੇ ਜਾਂਦਾ ਉੱਥੇ, ਉਹ ਕਹਿੰਦਾ ਵੀ ਪੀਣ ਤੋਂ ਮਨਾ ਕੀਤਾ, ਪਾਉਣ ਤੋਂ ਮਨਾ ਤਾਂ ਨਹੀਂ ਕੀਤਾ। ਕਹਿੰਦਾ ਪਾ ਲਓ, ਚਲੋ, ਕਹਿੰਦਾ ਪਾ ਲਓ, ਪਾ ਕੇ ਉੱਥੇ ਅੱਗੇ ਰੱਖ ਦਿੰਦਾ ਟੇਬਲ ਤੋਂ। ਕਹਿੰਦਾ ਪੀਣ ਤੋਂ ਮਨਾ ਕੀਤਾ, ਉਹਨੂੰ ਚੱਕਣ ਤੇ ਮਨਾ ਤਾਂ ਨਹੀਂ ਕੀਤਾ। ਕਹਿੰਦਾ ਚਲੋ ਚੱਕ ਲਓ। ਕਹਿੰਦਾ ਪੀਣ ਤੋਂ ਮਨਾ ਕੀਤਾ, ਉਹਨੂੰ ਬੁੱਲ੍ਹਾਂ ਨਾਲ ਲਾਉਣ ਤੋਂ ਨਹੀਂ ਮਨਾ ਕੀਤਾ, ਉਹ ਬੁੱਲ੍ਹਾਂ ਨਾਲ ਲਾ ਲੈਂਦਾ, ਬਾਅਦ 'ਚ ਗੜਗੜ ਕਰਕੇ ਪੀ ਲੈਂਦਾ। ਕਹਿੰਦਾ ਜੇ ਹੁਣ ਇੱਥੇ ਤੱਕ ਪਹੁੰਚ ਹੀ ਗਿਆ ਫਿਰ ਗਾਂਹ ਕੀ ਫਰਕ ਪੈਂਦਾ,
ਕਰਕੇ ਫਰਕ
ਜੇ ਕਹਿੰਦਾ ਬੁੱਲ੍ਹਾਂ ਨੂੰ ਲੱਗ ਹੀ ਗਈ ਫਿਰ ਕੀ ਫਰਕ ਪੈਂਦਾ। ਹੁਣ ਉਹ ਕਹਿੰਦਾ ਪਿਤਾ ਨੇ ਕਿਹਾ ਸੀ ਵੀ ਉਹਦੇ ਤੇ ਭੁੱਲ ਕੇ ਵੀ ਸੁਪਨੇ 'ਚ ਵੀ ਨਹੀਂ ਜਾਣਾ, ਤੇ ਪਹੁੰਚਿਆ ਤਾਂ ਹੋਇਆ ਉੱਥੇ ਉਹ।
ਦੇਖੋ ਵੀ ਇੱਥੇ ਗੁਰੂ ਸਾਹਿਬ ਨੂੰ ਇਹ ਪਤਾ ਆ ਵੀ ਮੇਰੇ ਪਿਤਾ ਨੇ ਕਿਹਾ ਆ ਵੀ ਜਿਹੜੀ ਇਹ ਹਰ ਜਗ੍ਹਾ ਇਹ ਸਿਰਫ ਇੰਨਾ ਸ਼ਬਦ ਭਾਜੀ ਬੋਲਦੇ ਆ ਹਨਾ, ਨਿਜ ਨਾਰੀ ਕੇ ਸਾਥ ਨੇ ਤੂੰ ਨੇਤ੍ਰਿਤ ਬੜਾਈਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਮੇ ਨਾ ਜਾਇਓ। ਏਦਾਂ ਮਤਲਬ ਬਾਹਾਂ ਕਰ ਕਰ ਸੁਣਾਉਂਦੇ ਆ ਸਟੇਜ ਤੋਂ। ਤੇ ਜੇ ਗੁਰੂ ਤੇਗ ਬਹਾਦਰ ਜੀ ਦਾ ਉਪਦੇਸ਼ ਹੈ ਤੇ ਗੁਰੂ ਗੋਬਿੰਦ ਸਿੰਘ ਨੂੰ ਤੁਸੀਂ ਕਿੱਦਾਂ ਪਹੁੰਚਾਤਾ ਉੱਥੇ ਪਰ ਨਾਰੀ ਤੇ? ਇਹਦਾ ਮਤਲਬ ਕਿ ਤੁਸੀਂ ਇਹ ਕਹਿਣਾ ਚਾਹੁੰਦੇ ਆ ਵੀ ਗੁਰੂ ਸਾਹਿਬ ਨੇ ਆਪਣੇ ਪਿਤਾ ਦਾ ਉਪਦੇਸ਼ ਨਹੀਂ ਮੰਨਿਆ। ਇੱਥੇ ਤੁਸੀਂ ਇਹ ਸਿੱਧ ਕਰਦੇ ਵੀ ਗੁਰੂ ਗੋਬਿੰਦ ਸਿੰਘ ਵੀ ਆਪਣੇ ਪਿਤਾ ਤੋਂ ਬਾਗੀ ਸੀ। ਇਹ ਤੁਹਾਡੀਆਂ ਪ੍ਰੋਸਪੈਕਟਿਵ ਇਹ ਲੋਕਾਂ 'ਚ ਸ਼ੋਅ ਹੋਣਾ ਜਦੋਂ ਕਿਸੇ ਨੇ ਇਹ ਗ੍ਰੰਥ ਪੜ੍ਹ ਕੇ ਤੈਨੂੰ ਸਵਾਲ ਕੀਤੇ।